ਮੇਰਾ ਨਾਮ ਜੀ ਪੰਕਜ ਦਵੇਸਰ, ਰਾਸ਼ਟਰੀ ਪ੍ਰਧਾਨ ਭਗਵਾ ਸੈਨਾ ਸੰਗਠਨ ਦਾ। ਅੱਜ ਅਸੀਂ ਹਸਪੀਟਲ ਬੈਠੇ ਹਾਂ ਜੀ, ਗੁਰੂ ਨਾਨਕ ਦੇਵ ਹਸਪੀਟਲ। ਸਾਡੇ ਇੱਕ ਸਾਥੀ ਜਿਹੜੇ ਪ੍ਰਵੀਨ ਜੀ, ਜਿਹੜੇ ਸਾਡੇ ਨਾਲ ਸਾਡੀ ਸੰਗਠਨ ਦੇ ਵਿੱਚ ਜ਼ਿਲ੍ਹਾ ਉਪ ਪ੍ਰਧਾਨ ਨੇ, ਉਹਨਾਂ ਤੇ ਕੱਲ੍ਹ ਰਾਤੀ ਤਿੰਨ ਫਾਇਰਿੰਗ ਹੋਈ ਹੈ ਤਿੰਨ ਰਾਊਂਡ ਦੀ, ਜਿਹੜਾ ਕਿ ਉਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਹੁਣ ਉਹਨਾਂ ਦੀ ਹਾਲਤ ਸਥਿਰ ਆ, ਪਰ ਪ੍ਰਸ਼ਾਸਨ ਉੱਤੇ ਇਹ ਸਵਾਲ ਆ ਵੀ ਕਦੋਂ ਤੱਕ ਇਹ ਹਮਲੇ ਹੁੰਦੇ ਰਹਿਣਗੇ ਸਾਡੇ ਤੇ। ਅਸੀਂ ਬਾਰ-ਬਾਰ ਇਹਨਾਂ ਨੂੰ ਗੁਹਾਰ ਲਾਉਂਦੇ ਆ ਵੀ ਇਹ ਲੋਕ ਸਾਡੇ, ਕੁਝ ਲੋਕ ਸਾਨੂੰ ਮਾਰਨਾ ਚਾਹੁੰਦੇ ਨੇ, ਪਰ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦਿੰਦਾ। ਪਰ ਜਦੋਂ ਸਾਡੇ ਤੇ ਇਹ ਹਮਲੇ ਹੋ ਜਾਂਦੇ ਨੇ ਤੇ ਸਾਨੂੰ ਇਹ ਲੋਕ ਜਾਂ ਮਾਰ ਦਿੰਦੇ ਨੇ ਜਾਂ ਅਸੀਂ ਹਸਪਤਾਲ ਤੱਕ ਪਹੁੰਚ ਜਾਂਦੇ ਹਾਂ, ਫਿਰ ਸਾਡੀ ਸੁਣਵਾਈ ਕੀਤੀ ਜਾਂਦੀ ਹੈ। ਪਰ ਹਜੇ ਤੱਕ ਪ੍ਰਸ਼ਾਸਨ ਦਾ ਕੋਈ ਵੱਡਾ ਨੁਮਾਇੰਦਾ ਹਸਪਤਾਲ ਨਹੀਂ ਪਹੁੰਚਿਆ। ਤੇ ਜੇਕਰ ਇੱਦਾਂ ਹੀ ਰਿਹਾ, ਜੇਕਰ ਸਾਡੇ ਪ੍ਰਵੀਨ ਜੀ, ਰੱਬ ਉਹਨਾਂ ਨੂੰ ਲੰਬੀ ਉਮਰ ਦੇਵੇ, ਜੇਕਰ ਉਹਨਾਂ ਦਾ ਕੋਈ ਜਾਨੀ ਨੁਕਸਾਨ ਹੁੰਦਾ ਹੈ ਤੇ ਫਿਰ ਪ੍ਰਸ਼ਾਸਨ ਦੇ ਨਾਲ ਹਰ ਤਰ੍ਹਾਂ ਦਾ ਸੰਘਰਸ਼ ਕਰਨ ਲਈ ਭਗਵਾ ਸੈਨਾ ਤਿਆਰ ਆ ਤੇ ਅਸੀਂ ਹਰ ਤਰ੍ਹਾਂ ਦਾ ਜਵਾਬ ਦੇਵਾਂਗੇ। ਜੋ ਵੀ ਹਮਲੇ ਹਿੰਦੂ ਸਮਾਜ ਦੇ ਵਿੱਚ ਜਿਹੜੇ ਕੰਮ ਕਰ ਰਹੇ ਲੋਕ ਨੇ ਜਾਂ ਸੰਗਠਨਾਂ 'ਚ ਕੰਮ ਕਰ ਰਹੇ ਲੋਕ ਨੇ, ਇਹਨਾਂ ਤੇ ਹੋ ਰਹੇ ਨੇ, ਇਹਦਾ ਜਵਾਬ ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਤੇ ਸਾਡੇ ਜ਼ਿਲ੍ਹੇ ਦੇ ਪੁਲਿਸ ਕਮਿਸ਼ਨਰ ਦੇਣ। ਇਹ ਵਾਕਿਆਤ ਕਿਉਂ ਹੋ ਰਹੇ ਨੇ? ਪੁਲਿਸ ਦੀ ਕਿੱਥੇ ਕਮਜ਼ੋਰੀ ਆ? ਆਪਣੀ ਕਮਜ਼ੋਰੀ ਦੱਸਣ ਤੇ ਇਸ ਨੂੰ ਦਰੁਸਤ ਕਰਨ, ਇਹ ਸਾਡੀ ਅਪੀਲ ਆ ਜੀ।
ਇਹ ਘਟਨਾ ਕੱਲ੍ਹ ਰਾਤ ਦੀ ਆ। ਇਸ ਸਬੰਧ ਦੇ ਵਿੱਚ ਪ੍ਰਸ਼ਾਸਨ ਦੇ ਕੋਈ ਉਹਨਾਂ ਵੱਲੋਂ ਕੋਈ ਇਹੋ ਜਿਹਾ ਤੁਸੀਂ ਰਿਪੋਰਟ ਦਰਜ ਕਰਾਈ ਜਾਂ ਪ੍ਰਸ਼ਾਸਨ ਨੇ ਰਾਤ ਦੀ ਕੋਈ ਇਹੋ ਜਿਹੀ ਇਨਵੈਸਟੀਗੇਸ਼ਨ ਕੀਤੀ ਹੈ ਕੋਈ?
ਦੇਖੋ ਜੀ, ਪ੍ਰਸ਼ਾਸਨ ਨੇ ਇਨਵੈਸਟੀਗੇਸ਼ਨ ਇਹ ਕੀਤੀ ਵੀ ਸਾਡੇ ਇਹਨਾਂ ਦੇ ਇਲਾਕੇ ਦੇ ਐਸਐਚਓ ਸਾਹਿਬ ਆਏ ਆ, ਡੀਐਸਪੀ ਸਾਹਿਬ ਆਏ ਆ, ਉੱਪਰਲੇ ਅਧਿਕਾਰੀ ਇੱਥੇ ਕੋਈ ਨਹੀਂ ਆਏ। ਇੱਕ ਗੋਲੀ ਚੱਲ ਜਾਣਾ, ਕਿਸੇ ਨੂੰ ਮਾਰ ਦੇਣ ਦੀ ਕੋਸ਼ਿਸ਼ ਕਰਨੀ, ਇਹ ਬੜੀ ਵੱਡੀ ਗੱਲ ਹੁੰਦੀ ਹੈ, ਚਾਹੇ ਉਹ ਹਿੰਦੂ ਸੰਗਠਨ ਦਾ ਬੰਦਾ ਹੋਵੇ ਤੇ ਚਾਹੇ ਉਹ ਬਾਹਰ ਦਾ ਆਮ ਬੰਦਾ ਹੋਵੇ। ਜਾਨ ਬਾਰ-ਬਾਰ ਨਹੀਂ ਮਿਲਦੀ। ਉਹਦੇ ਛੋਟੇ ਛੋਟੇ ਬੱਚੇ ਆ, ਪਰ ਕਿਸੇ ਨੇ ਵੱਡੇ ਅਫਸਰ ਨੇ ਇੱਥੇ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਜਦੋਂ ਹੁਣ ਵਾਰੀ-ਵਾਰੀ ਸਿਰ ਥੋੜ੍ਹੇ ਸਮੇਂ ਬਾਅਦ ਜਦੋਂ ਹਿੰਦੂ ਸੰਗਠਨ ਇੱਥੇ ਇਕੱਠੇ ਹੋਣਗੇ, ਜਦੋਂ ਇੱਥੇ ਗਹਿਮਾ ਗਹਿਮੀ ਦਾ ਮਾਹੌਲ ਹੋਊਗਾ, ਫਿਰ ਸਾਰੇ ਅਫਸਰ ਆ ਜਾਣੇ ਆ। ਅਸੀਂ ਇਹ ਕਹਿੰਦੇ ਵੀ ਸਾਡੀ ਤੇ ਸੁਣਵਾਈ ਤੁਸੀਂ ਕਰਨੀ ਕਰਨੀ, ਆਮ ਬੰਦੇ ਦੀ ਵੀ ਸੁਣਵਾਈ ਕਰਿਆ ਕਰੋ। ਜੇਕਰ ਇੱਦਾਂ ਦਾ ਕੋਈ ਇੰਸੀਡੈਂਟ ਹੁੰਦੇ, ਉਹ ਤੁਰੰਤ ਜਿਹੜੇ ਉੱਚ ਅਧਿਕਾਰੀ ਆ ਉੱਥੇ ਪਹੁੰਚਣ, ਮੌਕੇ ਦਾ ਜਾਇਜ਼ਾ ਲੈਣ ਤੇ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਭੇਜਣ।
ਮੈਂ ਰਾਸ਼ਟਰੀ ਭਗਵਾ ਸੈਨਾ ਦਾ ਵਾਈਸ ਪ੍ਰਧਾਨ ਜ਼ਿਲ੍ਹੇ ਦਾ ਤੇ ਆਪਣੇ ਪ੍ਰਧਾਨ ਜੀ ਦਵੇਸਰ ਪੰਕਜ ਜੀ, ਪੰਜਾਬ ਪ੍ਰਧਾਨ। ਮੇਰਾ ਮਜੀਠਾ ਰੋਡ ਦੇ ਉੱਤੇ ਈ ਰਿਕਸ਼ਿਆਂ ਦੀ ਪ੍ਰਵੀਨ ਆਟੋਮੋਬਾਈਲ ਦੀ ਏਜੰਸੀ ਆ ਤੇ ਮੈਂ ਇੱਕ ਸਾਲ ਤੋਂ ਉੱਥੇ ਆਪਣੀ ਏਜੰਸੀ ਚਲਾ ਰਿਹਾ ਵਾਂ। ਤੇ ਮੇਰੀ ਨਾ ਕਿਸੇ ਨਾਲ ਰੰਜਿਸ਼ ਆ, ਮੈਂ ਪਾਰਟੀ 'ਚ ਹੈਗਾ ਵਾਂ, ਸ਼ਿਵ ਸੈਨਾ ਭਗਵਾ ਦਵੇਸਰ ਜੀ ਦੇ ਨਾਲ, ਪਾਰਟੀ ਸਾਰਿਆਂ ਦੇ ਨਾਲ। ਤੇ ਨਾ ਮੇਰਾ ਕਿਸੇ ਨਾਲ ਕੋਈ ਵੈਰ, ਨਾ ਵਿਰੋਧ ਕਿਸੇ ਨਾਲ। ਮੈਂ ਮਾਰਕੀਟ ਦੇ ਵਿੱਚ ਸਾਰਿਆਂ ਨਾਲ ਬੜਾ ਮਿਲ ਗਿਲ ਕੇ ਰਹੀਦਾ ਵਾ। ਕੱਲ੍ਹ ਕੋਈ 9:15 ਵਜੇ ਦਾ ਟਾਈਮ ਸੀ, ਕੋਈ ਚਾਰ ਜਣੇ ਆਏ ਨੇ, ਦੋ ਜਣੇ ਮੋਟਰਸਾਈਕਲ ਤੇ ਬਾਹਰ ਆ ਤੇ ਦੋ ਜਣੇ 9:15 ਵਜੇ ਅੰਦਰ ਆ ਗਏ, ਜਿਨ੍ਹਾਂ ਨੇ ਪਰਨੇ ਬੰਨ੍ਹੇ ਸੀ ਤੇ ਮੂੰਹ ਤੇ ਰੁਮਾਲ ਬੰਨ੍ਹੇ ਹੋਏ ਸੀ।
ਤੇ ਉਹ ਜਦੋਂ ਅੰਦਰ ਆਏ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਵੀਰ ਜੀ ਦੱਸੋ, ਤੇ ਉਹਨਾਂ ਕੋਲ ਪਿਸਟਲ ਹੀ, ਉਹਨਾਂ ਨੇ ਆਉਂਦਿਆਂ ਹੀ ਕੋਈ ਗੱਲ ਨਹੀਂ ਕੀਤੀ ਕੋਈ, ਆਉਂਦਿਆਂ ਹੀ ਬਸ ਸਿੱਧਾ ਉਹਨਾਂ ਨੇ ਇੱਕ ਫੈਲ ਜਦੋਂ ਮੇਰੇ ਮਾਰਿਆ ਨਾ ਪਿਸਟਲ ਕੱਢ ਕੇ, ਤੇ ਮੈਨੂੰ ਜਦੋਂ ਨਾ ਫੈਲ ਮਾਰਿਆ ਤੇ ਮੈਂ ਥੋੜ੍ਹਾ ਜਿਹਾ ਸਾਈਡ ਤੇ ਮੋਢਾ ਕਰਤਾ ਤੇ ਗੋਲੀ, ਪਹਿਲੀ ਗੋਲੀ ਜਿਹੜੀ ਮੇਰੇ ਨਾ ਵੱਜ ਗਈ ਇੱਥੇ ਥੱਲੇ, ਉਹ ਗੋਲੀ ਅੰਦਰ ਹੀ ਆ ਹਜੇ ਵੀ, ਸਾਈਡ ਤੇ ਇੱਧਰ ਆ ਗਈ, ਇੱਧਰੋਂ ਵੱਜ। ਫਿਰ ਉਹਨਾਂ ਦੂਸਰੀ ਗੋਲੀ, ਪਿਸਟਲ ਹੀ ਉਹਨਾਂ ਕੋਲ, ਦੂਸਰੀ ਗੋਲੀ ਮਾਰੀ ਉਹਨਾਂ ਨੇ ਤੇ ਉਹ ਮੇਰੇ ਵੱਜੀ ਨਹੀਂ, ਲਾਗੋਂ ਹੀ ਲੰਘ ਗਈ ਆ। ਤੇ ਤਿੰਨ ਫੈਲ ਕੀਤੇ ਉਹਨਾਂ ਨੇ। ਮੈਂ ਆਪਣੇ ਕਾਊਂਟਰ ਦੇ ਲਾਗੇ ਮੈਂ ਬਹਿ ਗਿਆ ਥੱਲੇ। ਉਹ ਕੋਈ ਬਹੁਤਾ ਟਾਈਮ ਨਹੀਂ, 5 ਕੁ ਸਕਿੰਟ ਦਾ, ਵੱਧ ਤੋਂ ਵੱਧ 6 ਸਕਿੰਟ ਦਾ ਟਾਈਮ ਹੋਊਗਾ। ਇੱਕ ਮੁੰਡਾ ਬਾਹਰ ਗੇਟ ਲਾ ਕੇ ਖਲੋਤਾ ਸੀ ਏਜੰਸੀ ਦੇ ਅੰਦਰ ਆਣ ਕੇ, ਇੱਕ ਅੱਗੇ ਆਇਆ ਵਾ, ਉੱਥੋਂ ਦਬਾ ਦਬ ਮਾਰ ਕੇ, ਫੈਲ ਮਾਰ ਕੇ ਤੇ ਨਿਕਲ ਗਿਆ। ਮੇਰੇ ਕੋਲ ਕੰਮ ਕਰਦਾ ਬੱਬੂ ਨਾਮ ਦਾ ਮੁੰਡਾ, ਉਹ ਜਦੋਂ ਫੈਲਿੰਗ ਹੋਈ ਤੇ ਉਹਨੇ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬੱਬੂ ਠੀਕ ਹੈ? ਕਹਿੰਦਾ ਮੈਂ ਠੀਕ ਹਾਂ। ਕਹਿੰਦਾ ਭਾਜੀ ਉਹ ਚੱਲ ਗਿਆ। ਜਦੋਂ ਮੈਂ ਆਪਣੇ ਆਪ ਨੂੰ ਝਾਤੀ ਮਾਰੀ ਤੇ ਲੱਥ ਪੱਗ ਖੂਨ ਨਾਲ ਮੈਂ।